ਉੱਠ ਜਾਓ ਭਾਜੀ, ਚਾਹ ਚੂ ਪੀ ਲਓ। ਇੱਧਰ ਨਜ਼ਾਰੇ ਨਜ਼ਾਰੇ ਥੱਲੇ ਭਾਜੀ। ਸਾਬੀ ਭਾਜੀ, ਉੱਠ ਕੇ ਚਾਹ ਪੀ ਲਓ। ਐਕਟਿੰਗ ਦੇਖੀ ਜਾਏ ਉਹ ਵੀ ਇਹਦੀ, ਸਿਰੇ ਦੀ ਐਕਟਿੰਗ ਕਰਦਾ। ਪਤਾ ਸਾਰਾ ਹੀ ਇਹਨੂੰ। ਇਕੱਠਾ ਦੇ ਕਿੱਦਾਂ ਹੋਇਆ ਆ ਹੁਣ? ਹੁਣ ਠੰਡ ਲੱਗਣ ਲੱਗ ਪਈ। ਰਜਾਈ ਕੱਢੀਏ, ਲਿਆਈਏ ਰਜਾਈ? ਆਹੋ। ਉੱਠ ਜਾ, ਚਾਹ ਪੀ ਲਓ, ਤੁਹਾਡੇ ਲਈ ਸਪੈਸ਼ਲ ਕੱਪ ਤਿਆਰ ਪਿਆ ਆ ਮੂਹਰੇ।
ਪੀ ਲਾ ਤੇ ਗਰਮੀ ਲੱਗਣ ਲੱਗ, ਮੈਨੂੰ ਬਹੁਤ ਠੰਡ ਲੱਗਦੀ ਹੈ, ਗਰਮੀ ਨਹੀਂ ਚੱਲਦੀ ਹੈ।
ਬਾਹਰ ਨਿਕਲੋ ਤਾਂ ਗਰਮੀ ਆ, ਤਾਂ ਅੰਦਰ ਵੜੋ ਤਾਂ ਠੰਡ ਆ। ਮੀਂਹ ਆ ਗਿਆ? ਕਿੱਥੇ ਆ ਗਿਆ? ਸਾਨੂੰ ਤਾਂ ਦਿਸਿਆ ਨਹੀਂ ਕਿਤੇ। ਮੀਂਹ ਆ ਜਾਵੇ ਤਾਂ ਘਾਟਾ ਹੀ ਕਾਹਦਾ।
ਉੱਠਾ ਨੂੰ ਮੈਂ ਜੱਸੀ।
ਉੱਠ ਜਾ ਓਏ।
ਮੈਂ ਠੰਡੇ ਠੰਡੇ ਜਾਣ ਨੂੰ ਚੱਲੀ।
ਉੱਠੋ। ਸੌਣ ਦਾ ਜਿਹੜਾ ਨਜ਼ਾਰਾ ਆ ਨਾ, ਆਹ ਹੀ ਸਵੇਰ ਦਾ ਹੀ ਆ। ਬਾਬੇ ਦੇ ਬਚਨ ਤਾਂ ਸਾਰੇ ਦੇ ਝੂਠੇ ਨਿਕਲਦੇ ਆ। ਹੈਂ? ਕੋਈ ਗੱਲ ਪੁੱਛ ਲਓ ਬਾਬਾ ਜੀ ਨੂੰ ਤਾਂ ਕਹੂਗਾ ਹੋ ਜਾਂਦੀ ਆ, ਬਾਅਦ ਚ ਹੁੰਦੀ ਨਹੀਂ ਉਹ। ਪਹਿਲਾਂ ਕਹੂਗਾ ਹੋ ਜੂਗੀ ਪੂਰੀ। ਬਾਬਾ ਜੀ, ਤੁਹਾਡੇ ਬਚਨ ਤਾਂ ਝੂਠੇ ਨਿਕਲਦੇ ਆ।
ਹੋਰ ਕੀ, ਇਹਨੂੰ ਕਹਿੰਦੇ ਮੰਨਣਾ ਫਿਰ।
ਇਹ ਝੂਠੇ ਬਾਬਾ ਜੀ ਆ, ਝੂਠੇ, ਹੈਨਾ? ਹਲੇ ਬਾਬੇ ਦੀਆਂ ਅੱਖਾਂ ਹੀ ਨਹੀਂ ਵਿਚਾਰੇ ਦੀਆਂ ਉਘੜਦੀਆਂ, ਚਾਹ ਉਹਨੇ ਕੀ ਪੀਣੀ ਆ?
ਫੇਰ ਉਘੜੂਗੀਆਂ, ਚਾਹ ਪੀਊਂਗਾ ਨਾ।
ਇਹ ਡਰਾਮਾ ਦੇਖੀ ਚਲਿਓ।
ਕੁਛ ਕਰਨਾ ਹੈ ਨਾ ਫਿਰ, ਜਾਦੂ ਮਾਰਨਾ ਕੋਈ।
ਇਹ ਜਾਦੂ ਮਾਰਦਾ ਹੁੰਦਾ ਇੱਕੋ ਵਾਰੀ, ਹੈਨਾ? ਹਲੇ ਕਾਇਮ ਨਹੀਂ ਹੋਏ ਬਾਬਾ ਜੀ, ਸ਼ਕਤੀਆਂ ਆਉਂਦੀਆਂ ਪਈਆਂ ਹੌਲੀ ਹੌਲੀ।
ਉਹ ਜਸਵੰਤ ਦੇ ਬਾਹਰ ਬੈਠੇ ਹੋ।
ਸਾਧਨਾ ਤੇ ਬੈਠੇ ਹੋਆ, ਹਨਾ?
ਉਹ ਕਹਿੰਦਾ ਸਾਨੂੰ।
ਲੈ, ਉਹ ਪਟਾਕੇ ਹੀ ਬੜੇ ਚੱਲਦੇ ਆ ਓਏ। ਆਹੋ, ਪਟਾਕੇ ਕਿੱਦਾਂ ਚਲਾਉਂਦਾ ਆ?
ਕਰਕੇ ਚਲਾਉਂਦਾ ਹੈ ਏਦਾਂ, ਏਦਾਂ ਕੁਛ ਕਰਦਾ। ਆਏ ਸਾਡੇ ਦਾ ਚੱਲਦਾ।
ਹਾਂ, ਦੇਖ ਤਾਂ।
ਪੱਕੜ ਦੇ ਹੋ ਗਏ ਉਹ ਅੰਗ ਪੈ।
ਸਾਬੀ, ਕਿੱਦਾਂ ਪਟਾਕੇ ਚਲਾਉਂਦਾ ਓਏ?
ਚੱਲ ਪਿਆ ਨਾ।
ਇਹ ਪਤਾ ਨਹੀਂ, ਸੋਚਾਂ 'ਚ ਪਏ ਆ, ਹੱਥ ਦੇਖੋ।
ਮੁੱਠ 'ਚ ਫੜ ਕੇ ਲਿਆ ਨਾ ਮੁੱਠ 'ਚ।
ਕੋਈ ਜਾਦੂ ਮੰਤਰ ਲੱਗੇ ਮਾਰਨ।
ਮਾਰੀ ਮਾਰੀ। ਮੱਖਣ ਦਾ ਕੰਮ ਸਹੀ ਚੱਲੇ।
ਇਹ ਕਾਲਾ ਜਾਦੂ ਕਰਦੇ ਬਾਬਾ ਜੀ, ਕਾਲਾ ਜਾਦੂ, ਹੈ ਨਾ?
ਨਾ ਕਾਲਾ ਭਾਈ ਆਪਣੇ।
ਉਹਦੇ ਕੋਲੇ ਤਾਂ ਜਾ ਕੇ ਕਰਦੇ ਆ।
ਨਹੀਂ। ਇਹ ਖੜਾ ਖੜਾ।
ਚਾਹ ਪੀ ਲਾ, ਇਹ ਠੰਡੀ ਹੋ ਜਾਣੀ ਪਾਣੀ ਵਰਗੀ।
ਉਹ ਜਵਾਬ।
ਅੱਖਾਂ ਹੀ ਨਹੀਂ ਉਹਦੀਆਂ ਖੁੱਲਦੀਆਂ ਵਿਚਾਰੇ ਦੀਆਂ ਤਾਂ।
ਵੀਰੋ ਵੀ ਕਹਿੰਦੀ।
ਉਹ ਕੁਛ ਕਹਿੰਦਾ ਆ।
ਇਹ ਬੱਤੀ ਦੇ ਦੇ।
ਬੱਤੀ ਦੇ ਦਈਏ ਕਰ ਬਾਹਰ।
ਕੀ ਦੇ ਦਈਏ?
ਬੱਤੀ।
ਹੈਂ? ਬੱਤੀ?
ਪੈਂਦੀ ਆ।
ਲਾਈਟ ਪੈਂਦੀ ਅੱਖਾਂ ਨੂੰ? ਲੈ, ਕਾਲਾ ਚਸ਼ਮਾ ਲਿਆ ਕੇ ਦਈਏ।
ਇਹ ਖੜਾ ਖੜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਨਾ ਆਪਾਂ ਤੁਹਾਨੂੰ ਦੱਸਣ ਲੱਗੇ ਆ ਕਿ ਜਿਹੜੀ ਆਪਣੀ ਨਵੀਂ ਕਣਕ ਹੁੰਦੀ ਆ, ਆਪਾਂ ਉਹਦਾ ਪਹਿਲਾ ਆਟਾ ਪਿਹਾਈਦਾ ਹਨਾ, ਤੇ ਉਹ ਆਪਾਂ ਕੀ ਕਰਦੇ ਆ। ਤੇ ਆਟਾ ਤਾਂ ਆਪਾਂ ਪਿਹਾ ਲਿਆ, ਤੁਸੀਂ ਦੇਖਿਆ ਹੋਣਾ ਆਪਾਂ ਪਹਿਲੇ ਵਲੌਗ ਦੇ ਵਿੱਚ ਹਨਾ, ਵੀ ਆਪਾਂ ਜਿਹੜੀ ਉਹ ਕਣਕ ਸੀਗੀ ਉਹ ਧੋ ਦਿੱਤੀ ਸੀਗੀ ਤੇ ਧੋ ਕੇ ਆਪਾਂ ਆਟਾ ਜਿਹੜਾ ਪਿਹਾ ਲਿਆ ਆ ਤੇ ਆਟਾ ਗੁੰਨ ਵੀ ਲਿਆ ਆ। ਤੇ ਹੁਣ ਅੱਜ ਆਪਾਂ ਇਹ ਨਵੇਂ ਆਟਾ ਜਿਹੜਾ ਪਿਹਾਇਆ ਆ, ਇਹਦੇ ਵਿੱਚੋਂ ਆਪਾਂ ਚੂਰੀ ਬਣਾ ਕੇ ਤੇ ਬਾਬਿਆਂ ਦੇ ਚਾੜ੍ਹਨੀ ਆ। ਸਭ ਤੋਂ ਪਹਿਲਾਂ ਮੱਥਾ ਟੇਕਣਾ, ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਫੇਰ ਅਸੀਂ ਰੋਟੀ ਖਾਣੀ ਆ। ਤੇ ਥੋੜ੍ਹਾ ਜਿਹਾ ਆਟਾ ਮੈਂ ਥੋੜ੍ਹਾ ਜਿਹਾ ਅਲੱਗ ਕੱਢ ਲਿਆ ਆ ਤੇ ਉਹ ਮੈਂ ਬਣਾਉਣੀ ਆ ਦੇਗ ਕੜਾਹ ਪ੍ਰਸ਼ਾਦ, ਉਹ ਮੈਂ ਮੱਥਾ ਟੇਕਣਾ। ਤੇ ਆ ਜਿਹੜੀ ਚੂਰੀ ਆ, ਇਹ ਮੰਮੀ ਨੇ ਬਣਾ ਕੇ ਬਾਬਿਆਂ ਦੇ ਉੱਥੇ ਮੱਥਾ ਟੇਕਣਾ ਤੇ ਇਹ ਮੰਮੀ ਨੇ ਚਾੜ੍ਹਨੀ ਆ ਉੱਥੇ। ਤੇ ਆਜੋ ਅੱਜ ਆਪਾਂ ਪਹਿਲਾਂ ਰੋਟੀ ਬਣਾ ਲਈਏ ਤਾਂ ਫਿਰ ਉਸ ਤੋਂ ਬਾਅਦ ਬਾਕੀ ਕੰਮ ਕਰਦੇ ਆ, ਠੀਕ ਆ ਜੀ। ਤੇ ਸਾਰੇ ਜਾਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਜਿਹੜੀ ਪਹਿਲੀ ਕਣਕ ਹੁੰਦੀ, ਜਦੋਂ ਉਹਦਾ ਆਟਾ ਪਿਹਾ ਲੈਂਦੇ ਆ ਤੇ ਉਹ ਕੀ ਕੀ ਕਰਦੇ ਆ, ਉਹ ਪਹਿਲਾਂ ਕਿੱਥੇ ਮੱਥਾ ਟੇਕਦੇ ਆ, ਜਾਂ ਘਰ ਜਾਂ ਕਿਤੇ ਜਗ੍ਹਾ ਤੇ। ਤੇ ਜਿਨ੍ਹਾਂ ਨੇ ਤਾਂ ਮੇਰਾ ਪਹਿਲਾ ਵਲੌਗ ਦੇਖਿਆ ਹੋਇਆ ਨਾ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਆਪਾਂ ਜਿਹੜੀ ਪਹਿਲੀ ਕਣਕ ਸੀਗੀ, ਉਹ ਜਦੋਂ ਵੀ ਨਵੀਂ ਆਈ ਸੀ, ਆਪਾਂ ਉਹ ਸੂਸਾ ਗੁਰਦੁਆਰੇ ਚਾੜ੍ਹ ਦਿੱਤੀ ਸੀਗੀ। ਤੇ ਹੁਣ ਜਿਹੜਾ ਆਟਾ ਪਿਹਾਇਆ ਆ, ਉਹ ਆਪਾਂ ਚੂਰੀ ਲੱਗੇ ਕੁੱਟਣ। ਤੇ ਆਜੋ ਫਿਰ ਪਹਿਲਾਂ ਰੋਟੀ ਬਣਾ ਲਈਏ। ਵੱਡੀਆਂ ਵੱਡੀਆਂ ਲਾਉਣੀਆਂ ਇਹ?
ਆਹੋ, ਪੰਜ ਲਾ ਦੇ।
ਪੰਜ ਕਿ ਸੱਤ?
ਪੰਜ ਬਥੇਰੇ।
ਲਓ ਜੀ, ਆਪਾਂ ਇੱਥੇ ਵੱਡੇ ਵੱਡੇ ਪੇੜੇ ਲੈ ਕੇ ਪੰਜ ਰੋਟੀਆਂ ਲਾ ਦੇਣੀਆਂ ਹੁਣ। ਉਸ ਤੋਂ ਬਾਅਦ ਚ ਆਪਣੀਆਂ ਰੋਟੀਆਂ ਫੇਰ ਬਣਾਉਣੀਆਂ। ਘੇ ਤਾਂ ਖੰਡ ਲਿਆਉਣੀ ਸੀ ਇੱਥੇ।
ਆਹ ਹਾਥੀ ਦੀ ਫੋਟੋ ਨਾ।
ਆਹੋ, ਆ ਵਿੱਚ ਹਾਥੀ ਦੀ ਫੋਟੋ ਵੀ ਆ।
ਆਹ ਇੱਥੇ ਰੱਖਾਂ।
ਇਹ ਕਾਹਦੇ ਹਾਥੀ ਨੂੰ ਮੱਥਾ ਟੇਕਣਾ? ਮੰਮੀ ਕਹਿੰਦੀ ਇੱਥੇ ਰੱਖਾਂ।
ਹਾਥੀ ਆ ਨਿਆਣੇ ਨਾ।
ਆਹੋ, ਹੌਲੀ ਹੌਲੀ। ਤੁਸੀਂ ਉਹ ਖੰਡ ਘੇ ਲੈ ਆਵੋ।
ਸੇਕ ਜ਼ਿਆਦੇ ਆ।
ਆਹੋ ਨਾ, ਅੱਗ ਤੇਜ਼ ਹੋ ਗਈ ਆ ਹੁਣ। ਰੋਟੀਆਂ ਤਾਂ ਪੈਣ ਦੇ ਫੁੱਲ ਪਟਾਕੇ। ਪਤਾ ਕੀ, ਉਹ ਲੋਹ ਤਾਂ ਇਦਾਂ ਹੁੰਦਾ, ਕਿਸੇ ਪਾਸੇ ਸੇਕ ਘਟ ਜਾਂਦਾ, ਕਿਸੇ ਪਾਸੇ ਵੱਧ ਜਾਂਦਾ।
ਇੱਕ ਪਾਸੇ ਜ਼ਿਆਦਾ ਆ ਸੇਕ, ਇੱਕ ਪਾਸੇ ਘੱਟ ਆ।
ਬਹੁਤ ਅੱਗ ਨਾ।
ਅੱਗ ਤਾਂ ਤੇਜ਼ ਆ, ਇੱਕ ਪਾਸੇ ਜ਼ਿਆਦਾ ਆ। ਅੱਜ ਉਹਦਾ ਮੌਸਮ ਥੋੜਾ ਠੰਡਾ ਹੀ ਆ, ਟਾਈਮ 10 ਵੱਜ ਗਏ ਹੋਣੇ ਮੈਨੂੰ ਲੱਗਦਾ। ਸਾਡੀ ਅੱਜ ਰੋਟੀ ਲੇਟ ਆ।
ਮੈਂ ਖਾ ਲਈ ਆ, ਹੁਣ ਮੈਂ ਲੱਗੀ ਚੂਰੀ। ਖਾ ਲਈ ਮੈਂ।
ਬਸ ਪੰਜ ਬਹੁਤ ਆ, ਦੇ ਲਓ ਫਿਰ ਆਪਣੇ ਲਈ ਮੈਂ ਲਾਵਾਂ।
ਬਹੁਤ ਆ। ਤੱਤੀਆਂ ਬੜੀਆਂ।
ਇਹ ਤਾਂ ਸਿੰਮੀ ਜੋਗੀ ਹੋਣੀ ਆ।
ਆਹੋ।
ਲਾ ਲਾ ਦੋ ਹੋਰ।
ਸੱਤ ਕਰ ਲਵਾਂ?
ਦੋ ਹੀ ਲੱਗਣੀ ਹੋਰ।
ਆਹੋ।
ਪਤਾ ਨਿਆਣਾ ਚੀਜ਼ ਖਾਂਦਾ ਤਾਂ ਕਹਿਣਾ ਨਹੀਂ।
ਪਰ ਸ਼ੱਕਰ 'ਚ ਜ਼ਿਆਦਾ ਸਵਾਦ ਲੱਗਦੀ ਆ।
ਹਾਂ, ਉਹ ਨਾ ਤੇ ਜ਼ਿਆਦਾ ਹੋ ਜਾਂਦੀ ਹੈ ਨਾ।
ਸ਼ੱਕਰ ਕੋ ਕਿੱਥੇ ਗਈ ਹੈ? ਮੈਂ ਕੁੱਟਦੀ ਸ਼ੱਕਰ ਖੰਡ 'ਚ ਹੀ ਆ।
ਮੰਮੀ ਨੇ ਜਿਹੜੀ ਇਹ ਚੂਰੀ ਆ ਨਾ, ਕਦੀ ਉਹਦੇ 'ਚ ਸ਼ੱਕਰ 'ਚ ਨਹੀਂ ਕੁੱਟੀ ਹੈਗੀ, ਹਨਾ?
ਨਹੀਂ, ਇਹ ਤਾਂ ਖੰਡ 'ਚ ਹੀ ਕੁੱਟੀ ਆ।
ਸਿੰਮੀ, ਸਿਰ ਤੇ ਚੁੰਨੀ ਲੈ ਲਾ।
ਇਹਨੂੰ ਕਿਹਾ ਜਾਏਗਾ, ਇਹ ਪਤਾ ਨਹੀਂ ਲੱਗਦਾ।
ਤੇ ਕਹਿੰਦੀ
ਪਤਾ ਨਹੀਂ ਲੱਗਦਾ, ਮੋਟਾ ਦਿਮਾਗ।
ਹਾਂ, ਉਹ ਚਿਰ ਲੱਗਣਾ।
ਚੱਲ ਹੁਣ ਸਿੰਮੀ ਦੀ ਵਾਰੀ ਆ ਗਈ।
ਗਰਮ ਬੜੀਆਂ।
ਜ਼ੋਰ ਲਾ ਕੇ ਕੁੱਟ ਹੋਣੀ ਇਹ।
ਪੂਰਾ ਕੁੱਟ ਲਾਂਗੇ, ਗਰਮੀ ਬਹੁਤ।
ਗਰਮ ਬਹੁਤ, ਹੱਥ ਨਹੀਂ ਲੱਗਦਾ। ਬਹੁਤ ਗਰਮ, ਹੱਥ ਨਹੀਂ ਲੱਗਦਾ। ਤਾਂ ਹੀ ਤਾਂ ਨਹੀਂ। ਖੰਡ ਵੀ ਦੂਰ ਨਹੀਂ ਹੋਣੀ।
ਠੰਡੀਆਂ ਕਰ ਲਓ ਪਹਿਲਾਂ।
ਇਹ ਕੁੱਟੇ ਨਹੀਂ ਹੋਣੀ।
ਘੇ ਪਾ ਲਓ ਨਾ ਵਿੱਚ।
ਇਹ ਪਾਉਣੇ ਫਿਰ ਬਰੀਕ ਕਰਨੇ ਦੇ ਲਈ। ਬਸ। ਦੇਖੋ ਜੀ।
ਵੀ ਜ਼ੋਰ ਤਾਂ ਲਾ।
ਹੈ ਨਹੀਂ ਜ਼ੋਰ ਇੰਨਾ ਲੱਗਦਾ ਮੇਰੇ ਤੋਂ।
ਦੇਸੀ ਘੇ।
ਏਦਾਂ ਥੋੜੀ ਉੱਤੇ। ਘੇ ਪਾਓ, ਘੇ ਦੇ ਵਿੱਚ।
ਦੇਸੀ ਘੇ ਵੀ ਪਾ। ਜਦ ਹੁਣ ਸਾਰੀ ਖੰਡ ਚ ਡੁਬੋ ਕੇ ਨਾ ਤਾਂ ਤਹਿ ਜਿਹੀ ਲਾ ਲਾ।
ਬਰੀਕ ਕਰੋ ਹੋਰ, ਏਦਾਂ ਨਹੀਂ।
ਪਾ ਥੋੜਾ ਘੇ ਪਾ।
ਬਸ ਘੇ।
ਮੰਮੀ, ਘੇ ਪਾਓ।
ਹੈ ਨਹੀਂ, ਸੁੱਕੀ ਜਿਹੀ ਆ।
ਸੁੱਕੀ ਜਿਹੀ ਹੈਗੀ ਆ।
ਆ ਦੇਖੋ ਜੀ।
ਦੇਸੀ ਘੇ।
ਆ ਦੇਖੋ ਜੀ, ਦੇਸੀ ਘੇ ਪੈ ਗਿਆ।
ਖੰਡ ਵੀ ਪਾਈ, ਰੋਟੀ ਵੀ ਚੂਰੀ ਆ। ਤੇ ਹੁਣ ਅਸੀਂ ਇਹ ਬਣਾ ਲਿਆ ਹੈਗਾ। ਕੀ ਸੱਦਦੇ ਨੇ?
ਚੂਰਮਾ।
ਚੂਰਮਾ ਬਣਾ ਲਿਆ।
ਦੇਸੀ ਘੇ ਤੁਸੀਂ ਮਿਣ ਮਿਣ ਦੇਸੀ ਘੇ ਪਾਉਣੇ ਆ, ਪਰ ਪਾਈ ਚਲੋ ਤਾਂ।
ਹੁਣ ਅਸੀਂ ਅੱਧੀ ਕੌਲੀ ਪਾਤੀ।
ਮਕਾਉਣਾ ਨਹੀਂ।
ਹੁਣ ਮਕਾਉਣਾ ਨਹੀਂ।
ਉਧਰੋਂ ਆਉਂਦਾ ਘੁੰਮ ਕੇ।
100 ਰੁਪਏ ਦੀ ਖਰੀਦੋ।
ਸਿੱਧਾ ਫੜ ਲਾ।
ਨਹੀਂ, ਸਾਨੂੰ ਇੱਦਾਂ ਹੀ ਦੇ ਦਿੱਤਾ, ਕੌਲੀਆਂ 'ਚ ਕੀ ਪਾਉਣੀ ਮੰਮੀ?
ਉਹ ਕਹਿੰਦਾ ਕੌਲੀਆਂ 'ਚ ਲੈਣੀ ਤਾਂ।
ਕਿਹਨਾਂ ਨੇ ਕੌਲੀਆਂ 'ਚ ਖਾਣੀ ਆ? ਲੈ, ਚੂਰੀ ਵੀ ਕੌਲੀਆਂ 'ਚ ਪਾ ਕੇ। ਪ੍ਰਸ਼ਾਦ ਏਦਾਂ ਹੱਥਾਂ 'ਚ ਲਈਦਾ ਹੁੰਦਾ।
ਮੈਂ
ਕਿਹਾ ਹੀ ਨਹੀਂ ਆ। ਫੇ ਆ ਲਓ ਜੀ ਸਾਡੀ ਖੰਡ ਵਾਲੀ ਚੂਰੀ। ਸਤਨਾਮ ਵਾਹਿਗੁਰੂ ਜੀ।
ਬਹੁਤੀ ਬਹੁਤੀ ਦੇਈਂ ਬਾਬਾ ਜੀ ਗਾਹਾਂ।
ਬਹੁਤੀਆਂ ਬਹੁਤੀਆਂ ਚੂਰੀਆਂ ਦੇਈਂ ਬਾਬਾ ਜੀ ਗਾਹਾਂ।
ਦਾਣੇ ਪਾ।
ਦਾਣੇ ਸਾਡੇ ਡਰਮ ਭਰੇ ਰਹਿਣ, ਹਨਾ?
ਏਦਾਂ ਚੂਰੀ ਕੁੱਟ ਕੇ ਫੇਰ ਅਗਲੇ ਸਾਲ ਨੂੰ ਖਾਵਾਂਗੇ।
ਆਹੋ। ਚਲੋ ਖਾ ਲਈਏ।